ਡਰੱਗਸ ਡੋਜ਼ ਨਾਲ ਹੋਈ ਮੌਤ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਜੰਮੂ ਕਸ਼ਮੀਰ ਤੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਬੀਤੇ ਦਿਨ ਪਿੰਡ ਤਲੂਰ ਵਿਖੇ ਨਸ਼ੇ ਦੀ ਹਾਲਤ ਵਿੱਚ ਦੋ ਨੌਜਵਾਨ ਪਾਏ ਗਏ ਸੀ, ਜਿਸ ਦੀ ਇੱਕ ਵਿੱਚੋਂ ਮੌਕੇ ਤੇ ਮੌਤ ਹੋ ਗਈ ਸੀ, ਜਦ ਕਿ ਦੂਸਰਾ ਵਿਅਕਤੀ ਬੇਹੋਸ਼ੀ ਦੀ ਹਾਲਤ ਵਿੱਚ ਸੀ, ਜਿਸ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਠੀਕ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਪੰਕਜ ਮਨਹਾਸ ਪੁੱਤਰ ਸਰਦਾਰ ਸਿੰਘ ਵਾਸੀ ਪਿੰਡ ਤਲੂਰ ਤੇ ਹੋਈ ਹੈ। ਉਹ ਆਪਣੇ ਦੋਸਤ ਰਾਹੁਲ ਸ਼ਰਮਾ ਪੁੱਤਰ ਰਮੇਸ਼ ਸ਼ਰਮਾ ਵਾਸੀ ਬਮਿਆਲ ਨਾਲ ਸੀ, ਜਿਸ ਦੀ ਹਾਲਤ ਵੀ ਗੰਭੀਰ ਸੀ ਅਤੇ ਉਸ ਨੂੰ ਤੁਰੰਤ ਨੇੜਲੇ ਹਸਪਤਾਲ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਠੀਕ ਹੋਣ ਤੇ ਰਾਹੁਲ ਸ਼ਰਮਾ ਨੇ ਦੱਸਿਆ ਕਿ ਅਸੀਂ ਦੋਵੇਂ ਨਸ਼ੇੜੀ ਹਾਂ ਅਤੇ 18 ਫਰਵਰੀ 26 ਨੂੰ ਮੈਂ ਪੰਕਜ ਨਾਲ ਦਵਿੰਦਰ ਸਿੰਘ ਉਰਫ ਵਿੱਕੀ ਪੁੱਤਰ ਦਲਜੀਤ ਸਿੰਘ ਵਾਸੀ ਪਿੰਡ ਸਾਂਝੀ, ਕਠੂਆ, ਜੰਮੂ ਕਸ਼ਮੀਰ ਤੋਂ ਨਸ਼ਾ ਲੈ ਕੇ ਆਏ ਸੀ ਅਤੇ ਉਸ ਦੇ ਘਰ ਦੇ ਨੇੜੇ ਕੁਝ ਖੁਰਾਕ ਵੀ ਲਈ। ਦਵਿੰਦਰ ਸਿੰਘ ਉਰਫ ਵਿੱਕੀ ਵਾਸੀ ਕਠੂਆ, ਮੁੱਖ ਨਸ਼ਾ ਤਸਕਰ, ਜੋ ਕਠੂਆ ਤੋਂ ਆਪਣਾ ਨਸ਼ਾ ਨੈਟਵਰਕ ਚਲਾਉਂਦਾ ਹੈ ਅਤੇ ਜੰਮੂ ਅਤੇ ਪੰਜਾਬ ਦੇ ਨੇੜਲੇ ਸਰਹੱਦੀ ਖੇਤਰਾਂ ਵਿੱਚ ਸਪਲਾਈ ਪ੍ਰਦਾਨ ਕਰਦਾ ਹੈ। ਵਿਸ਼ੇਸ਼ ਸ਼ਾਖਾ ਦੀ ਟੀਮ ਨੇ ਪੁਲਿਸ ਟੀਮਾਂ ਨਾਲ ਮਿਲ ਕੇ ਉਸ ਵਿਅਕਤੀ ਨੂੰ ਉਸ ਦੇ ਘਰੋਂ ਗ੍ਰਿਫਤਾਰ ਕੀਤਾ, ਜਿਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕਰ ਲਿਆ। ਵਿੱਕੀ ਦੀ ਗ੍ਰਿਫਤਾਰੀ ਦੌਰਾਨ ਉਸ ਦੀ ਨਿੱਜੀ ਤਲਾਸ਼ੀ ਲੈਣ ਤੇ ਉਸ ਦੇ ਕਬਜ਼ੇ ਵਿੱਚੋਂ 16 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਪਠਾਨਕੋਟ ਪੁਲਿਸ ਦੇ ਅੰਤਰਗਤ ਜਿਹੜਾ ਸਾਡਾ ਪੁਲਿਸ ਸਟੇਸ਼ਨ ਰੋਡ ਜੈਮਲ ਸਿੰਘ ਆਉਂਦਾ, ਜਿਹੜਾ ਕਿ J&K border ਦੇ ਨਾਲ ਸਾਡੀ ਪੁਲਿਸ ਸਟੇਸ਼ਨ ਆ, ਉੱਥੇ ਇੱਕ ਸੂਚਨਾ ਮਿਲੀ ਸੀ ਕਿ J&K ਤੋਂ ਜਿਹੜੀ ਸੜਕ ਆ ਰਹੀ ਆ, ਸਾਡਾ ਪਿੰਡ ਤਲੂਰ ਲਾਸਟ ਵਿਲੇਜ ਪੈਂਦਾ, ਬਿਲਕੁਲ ਬਾਰਡਰ ਦੇ ਉੱਤੇ ਦੋ ਲੜਕੇ ਜਿਹੜੇ ਹੈਗੇ ਆ ਉਹ ਬੇਹੋਸ਼ੀ ਦੀ ਹਾਲਤ ਵਿੱਚ ਆ, ਇੱਕ ਨੀਮ ਬੇਹੋਸ਼ੀ ਦੀ ਹਾਲਤ ਹੈ, ਇੱਕ ਬੇਹੋਸ਼ੀ ਦੀ ਹਾਲਤ ਵਿੱਚ ਆ। ਪੁਲਿਸ ਨੇ ਮੌਕੇ ਤੇ ਜਾ ਕੇ ਤਫਤੀਸ਼ ਕੀਤੀ। ਉਹਦੇ ਵਿੱਚ ਇੱਕ ਜਿਹੜਾ ਹੈਗਾ ਆ ਲੜਕਾ ਪੰਕਜ ਮਨਹਾਸ ਆ, ਉਹ ਜਿਹੜਾ ਇੱਕ ਮੌਕੇ ਦੇ ਉੱਤੇ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਸੀ ਤੇ ਦੂਸਰਾ ਲੜਕਾ ਰੈਸਕਿਊ ਕਰਕੇ ਉਹਦਾ ਇਲਾਜ ਕਰਾਉਣ ਤੋਂ ਬਾਅਦ ਉਹ ਤੰਦਰੁਸਤ ਹੈ। ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇਹ ਲੜਕੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਡਰੱਗਸ ਦੀ ਅਵੇਲੇਬਿਲਟੀ ਨਾ ਹੋਣ ਕਰਕੇ, ਸਪੈਸ਼ਲੀ ਇਨ ਪਠਾਨਕੋਟ ਡਿਸਟ੍ਰਿਕਟ, ਇਹ ਡਰੱਗਸ ਲੈਣ ਲਈ ਬਾਰਡਰ ਕ੍ਰਾਸ ਕਰਕੇ ਜਿਹੜੇ ਹੈਗੇ ਆ J&K state ਦੇ ਵਿੱਚ ਗਏ ਸੀ। ਉੱਥੇ ਇੱਕ ਪਿੰਡ ਹੈਗਾ ਤਰਫ ਸਾਂਝੀ, ਉੱਥੇ ਦਾ ਇੱਕ ਪੈਡਲਰ ਹੈ ਦਵਿੰਦਰਜੀਤ ਸਿੰਘ ਵਿੱਕੀ, ਉਹਦੇ ਪਾਸੋਂ ਇਹ ਡਰੱਗ ਦੀ ਡੋਜ਼ ਲੈਣ ਗਏ ਸੀਗੇ ਤੇ ਉੱਥੋਂ ਹੀ ਇਹਨਾਂ ਨੇ ਡਰੱਗ ਦੀ ਡੋਜ਼ ਲਈ। ਹੁਣ ਇਹ ਅੱਗੇ ਤਫਸੀਆ ਕੀਤਾ ਜਾ ਰਿਹਾ ਕਿ ਡਰੱਗ ਕਿਸ ਤਰ੍ਹਾਂ ਦਾ ਸੀਗਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ J&K ਦੇ ਵਿੱਚ। ਉਹ ਡਰੱਗ ਡੋਜ਼ ਲੈਣ ਤੋਂ ਬਾਅਦ ਜਿਉਂ ਹੀ ਇਹ ਐਂਟਰ ਹੋਏ ਆ ਤੇ ਇੱਥੇ ਆ ਕੇ ਇਹਨਾਂ 'ਚ ਇੱਕ ਕੋਲੈਪਸ ਹੋ ਗਿਆ ਔਰ ਇੱਕ ਜਿਹੜਾ ਹੈਗਾ ਆ ਉਹ ਨੀਮ ਬੇਹੋਸ਼ੀ ਦੀ ਹਾਲਤ ਸੀਗਾ, ਜਿਹੜਾ ਕਿ ਹੁਣ ਤੰਦਰੁਸਤ ਆ। ਇਹਦੇ ਤੇ ਅੱਗੇ ਸਖਤ ਕਾਰਵਾਈ ਕਰਦੇ ਹੋਇਆਂ ਅਸੀਂ ਧਾਰਾ 304 ਤੇ ਨਾਰਕੋਟਿਕਸ ਧਾਰਾਵਾਂ ਅਧੀਨ ਮੁਕੱਦਮਾ ਦਰਜ ਕੀਤਾ। ਮੁਕੱਦਮੇ 'ਚ ਸੁਚੱਜੇ ਢੰਗ ਨਾਲ ਤਫਤੀਸ਼ ਕੀਤੀ ਗਈ। ਤਫਤੀਸ਼ ਤੋਂ ਬਾਅਦ ਉੱਥੇ ਦੇ ਜਿਹੜੇ ਪੈਡਲਰ ਆ, ਜਿਨ੍ਹਾਂ ਨੇ ਇਹਨਾਂ ਨੂੰ ਡੋਜ਼ ਦਿੱਤੀ ਸੀਗੀ, ਉਹ ਦਵਿੰਦਰਜੀਤ ਸਿੰਘ ਵਿੱਕੀ ਕਰਕੇ ਹੈ, ਉਹਨੂੰ ਅੱਜ ਸਾਡੀ ਸਪੈਸ਼ਲ ਬ੍ਰਾਂਚ ਤੇ ਡਿਸਟ੍ਰਿਕਟ ਪੁਲਿਸ ਦੀ ਟੀਮ ਨੇ ਜਿਹੜਾ ਹੈਗਾ ਉੱਥੋਂ ਮੌਕੇ ਤੋਂ ਉਹਨੂੰ ਅਰੈਸਟ ਕਰ ਲਿਆ। ਉਹਦੇ ਕਬਜ਼ੇ ਵਿੱਚੋਂ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ ਆ। ਸੋ ਇਹ ਜਿਸ ਲੜਕੇ ਦੀ ਡੈਥ ਹੋਈ ਆ, ਇਹਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ J&K state ਤੋਂ ਕਿਸ ਤਰ੍ਹਾਂ ਦਾ ਡਰੱਗਸ ਲਿਆ ਗਿਆ ਸੀਗਾ, ਕਿਆ ਉਹ ਚਿੱਟਾ ਸੀ, ਹੈਰੋਇਨ ਸੀ ਜਾਂ ਕੋਈ ਹੋਰ ਟੀਕੇ ਵਗੈਰਾ ਸੀਗੇ, ਉਹਦਾ ਉਸ ਤੋਂ ਬਾਅਦ ਤਫਸੀਆ ਹੋ ਸਕੇਗਾ। ਪਰ ਇਹਦੇ 'ਚ ਜਿਹੜੀ ਹੈਗੀ ਆ ਅਸਲ ਕਲਪਰੇਟ ਨੂੰ ਗ੍ਰਿਫਤਾਰ ਕਰ ਲਿਆ ਗਿਆ।